ਗਿਆਰਾਂ ਸੌ ਉੱਨੀ ਏਕੜ ਰਾਜਪੁਰੇ ਕੋਲ ਜ਼ਮੀਨ ਸੀ, ਕਿੱਲੇ ਸੀ ਗਿਆਰਾਂ ਸੌ ਉੱਨੀ, ਜਿਹੜੇ ਕਿਸੇ ਸਮੇਂ ਸਰਕਾਰ ਨੇ ਇਹ ਕਹਿ ਕੇ ਲਏ, ਕਹਿੰਦੇ ਵੀ ਇੱਥੇ ਇੰਡਸਟਰੀਅਲ ਕੋਰੀਡੋਰ ਉਦਯੋਗ ਲੱਗਣਾ ਹੈ। ਉਦਯੋਗ ਤਾਂ ਕਿਹੜਾ ਲੱਗਣਾ ਸੀ, ਉੱਨੀ ਸੌ ਚੁਰਾਨਵੇਂ ਦੀ ਗੱਲ ਹੈ। ਅਤੇ ਦਸ ਸਾਲ ਦਾ ਕਹਿੰਦੇ ਕਿ ਐਗਰੀਮੈਂਟ ਤੈਅ ਹੋਇਆ ਵੀ ਜੇ ਇੱਥੇ ਇੰਡਸਟਰੀਅਲ ਕੋਰੀਡੋਰ ਨਾ ਲੱਗਿਆ ਤਾਂ ਜਿਹੜੀ ਇਹ ਜ਼ਮੀਨ ਹੈ ਕਿਸਾਨਾਂ ਨੂੰ ਵਾਪਸ ਦੇ ਦਿਆਂਗੇ। ਦੋ ਦੋ ਏਕੜ, ਤਿੰਨ ਤਿੰਨ ਏਕੜ ਕਿਸਾਨ ਠੇਕੇ ਤੇ ਲੈ ਕੇ ਜ਼ਮੀਨ ਉੱਥੇ ਲੋੜਵੰਦ ਪਰਿਵਾਰ ਉਹ ਆਪਣੀ ਖੇਤੀ ਕਰ ਲੈਂਦੇ ਸੀ, ਕਮਾਈ ਦਾ ਸਾਧਨ ਸੀ। ਦਸ ਸਾਲ ਬੀਤ ਗਏ, ਉਹ ਜਿਹੜਾ ਸਮਝੌਤਾ ਸੀ ਖਤਮ ਹੋ ਗਿਆ। ਉਹ ਤੋਂ ਬਾਅਦ ਫੇਰ ਇਹਨੂੰ ਦਸ ਸਾਲ ਜਿਹੜਾ ਸੀ, ਦੋ ਤਿੰਨ ਸਾਲ ਪਹਿਲਾਂ ਵਧਾਇਆ, ਫਿਰ ਦੋ ਹਜ਼ਾਰ ਗਿਆਰਾਂ ਦੇ ਵਿੱਚ ਫਿਰ ਦਸ ਸਾਲ ਵਾਸਤੇ ਅੱਗੇ ਹੋਰ ਜਿਹੜਾ ਇਹ ਸਮਝੌਤਾ ਸੀ ਅੱਗੇ ਵਧਾਤਾ। ਹੁਣ ਉਹ ਵੀ ਐਕਸਪਾਇਰ ਹੋ ਗਿਆ, ਖਤਮ ਹੋ ਗਿਆ। ਚਾਰ ਸੌ ਅਠਾਸੀ ਏਕੜ ਬਚ ਗਿਆ ਤਕਰੀਬਨ ਅਠਾਨਵੇਂ ਏਕੜ ਦੇ ਵਿੱਚ, ਨੜਿਨਵੇਂ ਜਾਂ ਅਠਾਨਵੇਂ ਏਕੜ ਦੇ ਵਿੱਚ ਇਹਨਾਂ ਨੇ ਇੱਕ ਕੈਮੀਕਲ ਦੀ ਫੈਕਟਰੀ ਲਾ ਲਈ ਸੀ ਉੱਥੇ। ਹੁਣ ਬਾਕੀ ਪਿੱਛੇ ਬਚ ਗਈ ਚਾਰ ਸੌ ਅਠਾਸੀ ਏਕੜ, ਉਹ ਇਸ ਟਾਈਮ ਖਾਲੀ ਪਈ ਹੈ, ਵੀਰਾਨ ਪਈ ਹੈ ਜ਼ਮੀਨ। ਕਿਸਾਨ ਕਹਿੰਦੇ ਯਾਰ ਜੇ ਕੁਝ ਨਹੀਂ ਕਰਨਾ ਸਾਨੂੰ ਦੇ ਦਿਓ, ਅਸੀਂ ਆਪਣਾ ਵਾਹ ਬੀਜ ਕੇ ਗੁਜ਼ਾਰਾ ਕਰੀਏ। ਪਰ ਕਹਿੰਦੇ ਨੀਤ ਮਾੜੀ, ਨੀਤ 'ਚ ਖੋਟ। ਇਹ ਜਿਹੜੇ ਦੋਸਤੋ ਕੋਰੀਡੋਰ ਲੱਗਦੇ ਹੁੰਦੇ ਨੇ ਇੰਡਸਟਰੀਅਲ ਯੂਨਿਟ, ਇਹਨਾਂ ਦੇ ਪਿੱਛੇ ਜ਼ਿਆਦਾਤਰ, ਆਪਾਂ ਸਾਰੇ ਤਾਂ ਨਹੀਂ ਕਹਿੰਦੇ, ਜ਼ਿਆਦਾਤਰ ਮਕਸਦ ਇਹੀ ਹੁੰਦਾ ਵੀ ਪਹਿਲਾਂ ਕਹਿ ਦੋ ਜੀ ਇੱਥੇ ਇੰਡਸਟਰੀਅਲ ਪਾਰਕ ਬਣਨਾ, ਬਹੁਤ ਵੱਡਾ ਉਦਯੋਗ ਫੈਕਟਰੀ ਲੱਗਣੀ, ਰੁਜ਼ਗਾਰ ਮਿਲੂ। ਉਹ ਤੋਂ ਬਾਅਦ ਚ ਲਾਓ ਨਾ ਇਹਨੂੰ ਜ਼ਮੀਨ ਨੂੰ ਮਤਲਬ ਰਫ ਕਰ ਦੋ, ਉਜਾੜ ਕਰ ਦੋ, ਉਹ ਤੋਂ ਬਾਅਦ ਹੌਲੀ ਹੌਲੀ ਇਹਨੂੰ ਫਿਰ ਆਪਣੀ ਨਿੱਜੀ ਵਰਤੋਂ ਵਾਸਤੇ ਵਰਤ ਲਓ। ਹੁਣ ਇਹ ਪਤਾ ਲੱਗਿਆ ਕਹਿੰਦੇ ਉਸ ਟਾਈਮ ਇਹ ਜਿਹੜਾ ਕਿੱਲਾ ਸੀ ਇੱਕ ਏਕੜ ਜਦ ਇਹ ਖਰੀਦਿਆ ਗਿਆ ਤਾਂ ਇਹਦੀ ਕੀਮਤ ਤਕਰੀਬਨ ਇੱਕ ਲੱਖ ਇੱਕ ਲੱਖ ਚੁਤਾਲੀ ਪੰਤਾਲੀ ਹਜ਼ਾਰ ਦੇ ਕਰੀਬ ਦੱਸਦੇ ਨੇ। ਇੱਕ ਲੱਖ ਪੰਤਾਲੀ ਹਜ਼ਾਰ ਦੇ ਇੱਕ ਏਕੜ ਖਰੀਦਿਆ ਸੀ ਉਸ ਟਾਈਮ ਉੱਨੀ ਸੌ ਚੁਰਾਨਵੇਂ ਚ। ਅੱਜ ਇਹਦੀ ਕੀਮਤ ਪੰਜ ਕਰੋੜ ਰੁਪਏ ਹੈ। ਅਤੇ ਕਹਿੰਦੇ ਕਲੋਨੀਆਂ ਬਣਾਉਂਦੇ ਨੇ ਜਿਹੜੇ, ਜਿਨ੍ਹਾਂ ਨੂੰ ਕਲੋਨਾਈਜ਼ਰ ਕਿਹਾ ਜਾਂਦਾ, ਕਹਿੰਦੇ ਉਹਨਾਂ ਨੂੰ ਇਹ ਜ਼ਮੀਨ ਦੇਣ ਦੀ ਤਿਆਰੀ ਕਰ ਲਈ। ਹੁਣ ਇੰਡਸਟਰੀ ਨਾਲ ਸਮਝੌਤਾ ਹੋਇਆ ਸੀ, ਸਮਝੌਤਾ ਇਹ ਹੋਇਆ ਸੀ ਵੀ ਜੇ ਇੱਥੇ ਭਾਈ ਇੰਡਸਟਰੀ ਨਾ ਲੱਗੀ ਤਾਂ ਇਹ ਜ਼ਮੀਨ ਵਾਪਸ ਕਿਸਾਨਾਂ ਨੂੰ ਕਰ ਦਾਂਗੇ। ਪਰ ਹੁਣ ਜਿਹੜੇ ਕਹਿੰਦੇ ਉਹ ਬੰਦੇ ਨੇ ਉਹ ਇਹਨੂੰ ਪੰਜ ਕਰੋੜ ਪ੍ਰਤੀ ਏਕੜ ਦੇ ਹਿਸਾਬ ਨਾਲ ਗਾਹਾਂ ਕਲੋਨੀਆਂ ਵਾਲਿਆਂ ਨੂੰ, ਜਿਨ੍ਹਾਂ ਨੇ ਕਲੋਨੀਆਂ ਕੱਟਣੀਆਂ, ਉਹਨਾਂ ਨੂੰ ਵੇਚਣ ਨੂੰ ਤਿਆਰ ਹੋ ਗਏ। ਖੈਰ ਇੱਥੇ ਜਿਹੜੀ ਵੱਡੀ ਰਾਹਤ ਦੀ ਖਬਰ ਹੋਇਆ ਵੀ ਇੱਥੇ ਕਿਸਾਨ ਜਥੇਬੰਦੀਆਂ ਨੇ ਉੱਨੀ ਉਨੱਤੀ ਸਤੰਬਰ ਤੋਂ, ਮਾਫ ਕਰਨਾ, ਉਨੱਤੀ ਸੈਪਟੈਂਬਰ ਤੋਂ ਪੱਕਾ ਮੋਰਚਾ ਲਾਉਣ ਦਾ ਐਲਾਨ ਕਰਤਾ ਵੀ ਇਹ ਜਿਹੜੀ ਜਿੱਥੇ ਇਹ ਜ਼ਮੀਨ ਹੈ, ਇਹਦੇ ਪੱਕਾ ਮੋਰਚਾ ਜਿਹੜਾ ਉਹ ਲੱਗੂਗਾ। ਉਹਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਸ਼ਮੂਲੀਅਤ ਕਰਨਗੀਆਂ। ਉਮੀਦ ਹੈ ਵੀ ਕਿਸਾਨ ਜਥੇਬੰਦੀਆਂ ਇਮਾਨਦਾਰੀ ਨਾਲ ਲੜਾਈ ਲੜਨਗੀਆਂ, ਕੋਈ ਆਪਣਾ ਨਿੱਜੀ ਮਫਾਦ ਨਹੀਂ ਉਹ ਰੱਖਣਗੀਆਂ। ਕਈ ਵਾਰੀ ਗਲਤ ਕੰਮ ਵੀ ਹੋ ਜਾਂਦੇ ਨੇ, ਆਪਾਂ ਸਾਰਿਆਂ ਨੂੰ ਪਤਾ ਹੈ। ਉਹ ਅਜਿਹਾ ਕੁਛ ਨਾ ਕਰਕੇ ਜਿਹੜੀ ਇਹ ਜ਼ਮੀਨ ਹੁਣ ਬਚ ਗਈ, ਤਕਰੀਬਨ ਸਾਢੇ ਚਾਰ ਸੌ ਕਿੱਲਾ ਜ਼ਮੀਨ ਦਾ ਜਿਹੜਾ ਬਚ ਗਿਆ, ਤਾਂ ਇਹ ਮੁੜ ਉਹਨਾਂ ਕਿਸਾਨਾਂ ਨੂੰ ਮਿਲ ਜੂਗਾ ਜਿਹੜੇ ਲੋੜਵੰਦ ਨੇ। ਚਾਰ ਸੌ ਅਠਾਸੀ ਦੇ ਕਰੀਬ ਜਿਹੜਾ ਏਕੜ ਜ਼ਮੀਨ ਆ, ਉਹਨਾਂ ਨੂੰ ਮਿਲ ਜਾਵੇ ਤਾਂ ਜੋ ਆਪਣਾ ਵਾਹਣ ਬੀਜਣ, ਆਪਣੇ ਪਰਿਵਾਰ ਪਾਲਣ। ਪਰ ਜਿਹੜਾ ਇਹ ਸਮਝੌਤਾ ਉੱਨੀ ਸੌ ਚੁਰਾਨਵੇਂ ਦੇ ਉਸ ਫੈਕਟਰੀ ਦੇ ਨਾਲ, ਉਸ ਇੰਡਸਟਰੀ ਦੇ ਨਾਲ, ਉਸ ਉਹਨਾਂ ਮੈਨੇਜਮੈਂਟ ਦੇ ਨਾਲ ਹੋਇਆ ਸੀ, ਉਹ ਐਕਸਪਾਇਰ ਹੋ ਗਿਆ ਸੀ, ਉਹਨੂੰ ਫੇਰ ਰੀਨਿਊ ਕਰ ਦਿੱਤਾ ਗਿਆ। ਪਿਛਲੀਆਂ ਸਰਕਾਰਾਂ ਦੀ ਗੱਲ ਹੈ, ਦੋ ਹਜ਼ਾਰ ਗਿਆਰਾਂ ਦੇ ਵਿੱਚ ਫੇਰ ਖਤਮ ਹੋ ਗਿਆ, ਫੇਰ ਦਸ ਸਾਲ ਵਧਾਤਾ, ਹੁਣ ਇੱਕੀ 'ਚ ਖਤਮ ਹੋ ਗਿਆ, ਹੁਣ ਤੱਕ ਖਤਮ ਹੈ। ਹੁਣ ਕਹਿੰਦੇ ਵੀ ਇਹਨੂੰ ਜਿਹੜੀ ਜ਼ਮੀਨ ਹੈ ਇਹ ਕਲੋਨੀ ਵਾਲਿਆਂ ਨੂੰ ਵੰਡਣ ਦੀ ਤਿਆਰੀ ਕਰ ਲਈ ਵੀ ਤੁਸੀਂ ਕਲੋਨੀਆਂ ਕੱਟ ਲਓ ਮਹਿੰਗੇ ਰੇਟ ਤੇ, ਇੱਕ ਲੱਖ ਨੱਬੇ ਨੱਬੇ ਦੇ ਕਰੀਬ, ਇੱਕ ਲੱਖ ਪੰਤਾਲੀ ਹਜ਼ਾਰ ਦੇ ਕਰੀਬ, ਮਾਫ ਕਰਨਾ, ਇਹ ਜਿਹੜਾ ਜ਼ਮੀਨ ਦਾ ਇੱਕ ਏਕੜ ਸੀ ਉਸ ਟਾਈਮ ਉੱਨੀ ਸੌ ਚੁਰਾਨਵੇਂ ਦੇ ਵਿੱਚ ਖਰੀਦਿਆ ਸੀ, ਜਿਹਦੀ ਅੱਜ ਕੀਮਤ ਸੁਣਨ ਵਾਲੇ ਦੋਸਤੋ ਪੰਜ ਕਰੋੜ ਦੱਸਦੇ ਨੇ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜਾ ਜ਼ਿਮੀਂਦਾਰ ਹੈ ਉਹਨੂੰ ਕਿੰਨਾ ਲਾਸ ਹੋਇਆ ਹੋਊਗਾ, ਉਹਨੂੰ ਕਿੰਨਾ ਘਾਟਾ ਪਿਆ ਹੋਊਗਾ, ਜਿਹੜਾ ਤੀਹ ਸਾਲ ਪਹਿਲਾਂ ਚੁਰਾਨਵੇਂ ਤੋਂ ਚਾਰ, ਚੌਦਾਂ ਅਤੇ ਚੌਵੀ, ਤੀਹ ਸਾਲ ਪਹਿਲਾਂ ਜਿਹੜਾ ਇੰਨੀ ਸਸਤੀ ਜ਼ਮੀਨ ਵੇਚ ਗਿਆ। ਅਤੇ ਹੁਣ ਉੱਥੇ ਪੱਕਾ ਮੋਰਚਾ ਜਿਹੜਾ ਕਿਸਾਨ ਜਥੇਬੰਦੀਆਂ ਨੇ ਉਨੱਤੀ ਸਤੰਬਰ ਨੂੰ ਲਾਉਣਾ। ਵੱਧ ਤੋਂ ਵੱਧ ਕੋਸ਼ਿਸ਼ ਕਰੋ ਵੀ ਉੱਥੇ ਪਹੁੰਚਿਆ ਜਾਵੇ, ਕਿਉਂਕਿ ਗੱਲ ਦੋਸਤੋ ਜਦੋਂ ਹੱਕਾਂ ਦੀ ਚੱਲਦੀ ਹੈ ਤਾਂ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਕਿਸਾਨ ਜਥੇਬੰਦੀਆਂ ਜਦੋਂ ਕਾਲ ਦਿੰਦੀਆਂ ਨੇ ਤਾਂ ਬਸ ਇੱਕ ਹੀ ਉੱਥੇ ਰਿਕੁਐਸਟ ਹੁੰਦੀ ਹੈ, ਹੰਬਲ ਰਿਕੁਐਸਟ, ਇੱਕ ਬੇਨਤੀ ਵੀ ਜਿਹੜੀ ਲੜਾਈ ਹੈ, ਜਿਹੜਾ ਸੰਘਰਸ਼ ਹੈ, ਉਹ ਇਮਾਨਦਾਰ ਰੱਖਿਓ। ਪਿਛਲੇ ਸਮੇਂ ਦੇ ਵਿੱਚ ਬੇਸ਼ੱਕ ਸੰਘਰਸ਼ ਜਿੱਤੇ ਵੀ ਨੇ, ਪਰ ਉਹ ਤੋਂ ਪਿਛਲੇ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਨਿਗਾਹ ਮਾਰੀਏ ਪਾਸਟ ਦੇ ਵਿੱਚ, ਤਾਂ ਕਈ ਜਗ੍ਹਾ ਅਜਿਹੀਆਂ ਗੱਲਾਂ ਵੀ ਉੱਠੀਆਂ ਨੇ ਵੀ ਸ਼ੱਕ ਵੀ ਖੜੇ ਹੋਏ ਨੇ ਇਹਨਾਂ ਧਰਨਿਆਂ ਦੇ ਉੱਤੇ। ਖੈਰ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਧਰਨਾ ਉਨੱਤੀ ਸਤੰਬਰ ਨੂੰ ਰਾਜਪੁਰੇ ਦੇ ਕੋਲ ਪਿੰਡ ਜਿਹੜਾ ਇਹ ਰਾਜਪੁਰੇ ਦੀਆਂ ਤਕਰੀਬਨ ਜਮੇ ਨਾਲ ਉਹਦੀਆਂ ਜੜ੍ਹਾਂ ਦੇ ਵਿੱਚ ਇਹ ਪਿੰਡ ਹੈ, ਜਿੱਥੇ ਇਹ ਤਕਰੀਬਨ ਸਾਢੇ ਚਾਰ ਸੌ ਚਾਰ ਸੌ ਅਠਾਸੀ ਏਕੜ ਦੀ ਜਿਹੜੀ ਲੜਾਈ ਉਹ ਲੜੀ ਜਾਣੀ ਹੈ, ਕਿਉਂਕਿ ਉਹ ਜਿਹੜੀ ਜ਼ਮੀਨ ਹੈ ਉਹ ਹੁਣ ਕਲੋਨੀ ਵਾਲਿਆਂ ਨੂੰ ਦੇਣ ਦੀ ਤਿਆਰੀ ਕਰ ਲਈ ਵੀ ਤੁਸੀਂ ਇਹਨੂੰ ਕੱਟ ਵੱਢ ਕਰਕੇ ਆਪਣੇ ਪਲਾਟ ਵੇਚ ਦਿਓ। ਜਿਹੜਾ ਕਿੱਲਾ ਇੱਕ ਲੱਖ ਪੰਤਾਲੀ ਹਜ਼ਾਰ ਦਾ, ਚਾਲੀ ਪੰਤਾਲੀ ਹਜ਼ਾਰ ਦਾ ਉੱਨੀ ਸੌ ਚੁਰਾਨਵੇਂ ਦੇ ਵਿੱਚ ਕਿਸਾਨ ਤੋਂ ਖਰੀਦਿਆ ਸੀ। ਅੱਜ ਉਹ ਪੰਜ ਕਰੋੜ ਦਾ ਵੇਚਣ ਦੀ ਤਿਆਰੀ ਕਰ ਲਈ। ਰਾਜਪੁਰੇ ਦੇ ਕੋਲ ਪਿੰਡ ਸੀਲ ਹੈ, ਉੱਥੇ ਦੀ ਇਹ ਗੱਲ ਹੈ। ਸੋ ਇਕੱਠੇ ਹੋ ਕੇ ਹੰਭਲਾ ਮਾਰੋ ਅਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਆਪਣੇ ਆਪਣੇ ਜਿੰਨੇ ਵੀ ਕੋਈ ਪੰਜ ਬੰਦੇ, ਕੋਈ ਦਸ, ਕੋਈ ਵੀਹ ਲਿਜਾ ਸਕਦਾ, ਲੈ ਕੇ ਜਾਓ। ਪੱਕਾ ਮੋਰਚਾ ਲੱਗਣਾ ਹੈ। ਲੜਾਈ ਹੈ ਬਹੁਤ ਦੇਰ ਦੇ, ਸੰਘਰਸ਼ ਹੈ ਬਹੁਤ ਦੇਰ ਦਾ ਚੱਲਦਾ ਹੈ, ਲੇਕਿਨ ਹੁਣ ਹੈ ਜਿਹੜਾ ਇਹ ਅਸਲ ਮਾਇਨਿਆਂ ਦੇ ਵਿੱਚ ਇੱਕ ਲੀਹ ਦੇ ਉੱਤੇ ਪਿਆ। ਉਮੀਦ ਕਰਦੇ ਹਾਂ ਵੀ ਜਿਹੜੀ ਉਹ ਬਚੀ ਵੀ ਜ਼ਮੀਨ ਹੈ, ਜਿਹਦੇ ਵਿੱਚ ਉਹ ਇਹ ਦੱਸਦੇ ਨੇ ਵੀ ਕੁਛ ਏਕੜ ਦੇ ਵਿੱਚ ਉਹ ਫੈਕਟਰੀ ਹੈ ਜਿਹੜੀ ਇੰਡਸਟਰੀ ਲੱਗ ਚੁੱਕੀ ਸੀ, ਲੇਕਿਨ ਉਹ ਵੀ ਮੈਂ ਦੇਖਿਆ ਕਦੇ ਲੰਘਦੇ ਕਰਦੇ, ਤੁਸੀਂ ਵੀ ਦੇਖੋ ਖੰਡਰ ਬਣ ਗਈ। ਸੋ ਜਿਹੜੀ ਹੁਣ ਬਾਕੀ ਦੀ ਜ਼ਮੀਨ ਹੈ ਉਹ ਖਤਮ ਨਾ ਹੋ ਜਾਵੇ, ਕਿਸਾਨਾਂ ਦੇ ਹੱਥਾਂ ਚੋਂ ਨਾ ਨਿਕਲ ਜਾਵੇ, ਮਜ਼ਦੂਰਾਂ ਦੇ ਹੱਥਾਂ ਚੋਂ ਨਾ ਨਿਕਲ ਜਾਵੇ। ਲੜਾਈ ਲੰਬੀ ਹੈ ਪਰ ਡਿਸੀਸਿਵ, ਫੈਸਲਾ ਕੁੰਨ ਹੋ ਸਕਦੀ ਹੈ।